ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਮਨਜੋਤ।
ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਝੋਟੀ ਦਿਖਾਉਣੀ, ਬਿਲਕੁਲ ਤਾਜ਼ੀ ਸੂਈ ਆ, ਮਨਜੋਤ ਬਾਈ ਦੀ ਝੋਟੀ ਆ ਇਹ। ਤੇ ਇਹ ਅੜਦਾ ਬੜਾ ਤੇ ਇਹਦੇ ਨਾਲ ਅੱਜ ਆਪਾਂ ਅੜ ਕੇ ਹੀ ਸੌਦਾ ਕਰਨਾ ਵਾ ਤੇ ਦੇ ਆਪਾਂ ਬਿਲਕੁਲ ਜਾਇਜ਼ ਦੇਣੀ ਆ। ਇਹ ਰੇਟ ਜਿੰਨਾ ਮਰਜ਼ੀ ਦੇ ਦੇ ਤੇ ਆਪਾਂ ਅੱਜ ਆਪਣੀ ਮਰਜ਼ੀ ਨਾਲ ਹੀ ਆ ਝੋਟੀ ਦੇਣੀ, ਬਿਲਕੁਲ ਤਾਜ਼ੀ ਸੂਈ ਢਾਲੀ ਝੋਟੀ।
ਘਰ ਦੀ ਝੋਟੀ ਆ,
ਤੇ ਮਨਜੋਤ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇਹ ਘਰ ਦੀ।
ਮਨਜੋਤ ਵੀਰ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਬਸ ਵਧੀਆ ਵਧੀਆ।
ਹੋਰ ਠੀਕ ਠਾਕ?
ਹਾਂਜੀ ਹਾਂਜੀ।
ਚਲੋ ਵਧੀਆ ਚਾਹੀਦਾ। ਮਨਜੋਤ ਬਾਈ, ਆਪਣਾ ਨਾਮ ਤੇ ਐਡਰੈਸ ਦੱਸ।
ਨਾਮ ਮੇਰਾ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ। ਤੇ ਹੋਰ ਵੀਰ ਦੂਜੇ ਕੀ ਹਾਲ ਚਾਲ ਆ?
ਠੀਕ ਜੀ।
ਤੂੰ ਵੀ ਆਪਣਾ ਨਾਮ ਦੱਸ।
ਮੇਰਾ ਨਾਮ ਏਕਮਜੋਤ ਸਿੰਘ ਜੀ।
ਅੱਛਾ ਜੀ, ਇਹ ਯਾਰ ਇਹਦਾ ਨਾ ਮਨਜੋਤ ਦਾ।
ਇਹ ਭਰਾ ਦੋਵੇਂ
ਹਾਂਜੀ ਹਾਂਜੀ।
ਠੀਕ ਆ, ਦੋਵੇਂ ਭਰਾ ਵਾ ਤੇ ਸੌਦੇ ਇਹਨਾਂ ਨਾਲ ਹੀ ਆਪਾਂ ਕਰਨੇ ਆ।
ਜੋੜੇ।
ਤੇ ਬਾਈ ਫੋਨ ਨੰਬਰ ਹੀ ਬੋਲ ਦਿਓ ਆਪਣਾ।
ਫੋਨ ਨੰਬਰ 90417967783।
ਠੀਕ ਆ।
ਹਾਂਜੀ।
ਤੇ ਆ ਬਾਈ ਝੋਟੀ ਬਾਰੇ ਦੱਸੋ ਹਾਂ, ਕੀ ਕਿੰਨਵਾਂ ਸੂਆ ਸੂਈ ਆ?
ਆਹ ਪਹਿਲਣ ਜੋ।
ਪਹਿਲੜ ਝੋਟੀ, ਬਿਲਕੁਲ ਤਾਜ਼ੀ ਸੂਈ।
ਹਾਂਜੀ। ਅਰੇ ਤਾਜ਼ੀ ਸੂਈ ਇਹ ਤੁਹਾਡੇ ਸਾਹਮਣੇ ਸੁੱਟਣ ਦੀ ਹੈ।
ਠੀਕ ਆ, ਜਵਾਕ ਕੀ ਪਿੱਛੇ?
ਜਵਾਕ ਮੇਲ ਜੋ ਪਿੱਛੇ ਕੱਟਾ।
ਲਓ ਜੀ, ਮੇਲ ਕਾਫ ਆ ਗਿਆ ਜੀ, ਕੱਟਾ ਪਿੱਛੇ।
ਹਾਂਜੀ।
ਤੇ ਇਹਨੂੰ ਮਨਜੋਤ ਵੀਰ ਉਠਾਈਏ ਹਾਂ ਆਪਾਂ ਨਾ।
ਫੜੀ ਨਹੀਂ ਦਿੰਦਾ।
ਫੜ ਲਾ ਡੰਡਾ, ਫੜ ਲਾ।
ਲਓ ਜੀ, ਆਪਾਂ ਉਠਾ ਕੇ ਝੋਟੀ ਦਿਖਾਉਂਦੇ, ਬਿਲਕੁਲ ਤਾਜ਼ੀ।
ਆ ਘਰ ਦੀ ਆ ਸਾਡੀ।
ਅੱਛਾ, ਘਰੇ ਸਾਂਭੀ ਮਨਜੋਤ ਨੇ।
ਇਹ ਮਨਜੋਤ ਨੇ ਸਾਂਭੀ ਆ ਤੇ ਆਂਦਾ ਮੈਂ ਵੇਚ ਦੇਣੀ ਆ।
ਮਨਜੋਤ ਨੇ ਸਾਂਭੀਆਂ।
ਤੇ ਲਓ ਜੀ, ਜੇਰ ਜੂਰ ਪ੍ਰੋਪਰ ਪਾ ਦੇਣੀ ਆ ਤੇ ਬਾਕੀ ਵੀਡੀਓ ਬਣਾ ਲਊਗਾ ਮਨਜੋਤ ਵੀਰ। ਤੁਸੀਂ ਪ੍ਰੋਪਰ ਵੀਡੀਓ ਜੇਰ ਦੀ ਤੁਸੀਂ ਵੀਰ ਕੋਲ ਪਗਾ ਸਕਦੇ ਜੇ। ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ।
ਸੋਟੀ ਦੇਣ ਲੱਗੀ ਤੇ।
ਠੀਕ ਆ। ਤੇ ਇੱਧਰ ਆਪਾਂ ਹੁਣ ਬਗੀਚੇ ਭਾਈ ਤੇ ਸ਼ੇਰਾ ਵੀਰ ਵੀ ਇੱਥੇ ਪਹੁੰਚਿਆ ਵਾ। ਤੇ ਮਨਜੋਤ ਨਾਲ
ਅਸੀਂ ਸੌਦਾ, ਅਸੀਂ ਦੋਵੇਂ ਦਲਾਲ ਜੇ ਮਨਜੋਤ ਦੇ ਅੱਜ।
ਠੀਕ ਆ, ਠੀਕ ਆ।
ਇਹ ਮਨਜੋਤ ਨੇ ਆਪ ਹੀ ਘਰੇ ਪਾਲੀ ਆ।
ਇਹਨੇ ਮੈਨੂੰ ਰੇਟ ਦੱਸਿਆ ਬੜਾ ਜ਼ਿਆਦਾ ਮਨਜੋਤ ਨੇ, ਪਰ ਉਹਨਾਂ ਨਹੀਂ ਆਪਾਂ ਕਰਾਉਣਾ।
ਹਾਂਜੀ, ਅੱਛਾ, ਇਹ ਅਸੀਂ ਜੇ ਦਲਾਲ,
ਤੇ ਮੈਂ
ਅੱਛਾ
ਮੈਂ ਤੇ ਵੀ ਸ਼ੇਰਾ।
ਮੰਗਣ ਦਿਆ ਅੱਜ ਮਨਜੋਤ ਕੋ, ਵੇਖੋ ਮੇਰਾ ਮਾਨ ਤਾਨ ਕਰਦਾ ਕਿ ਨਹੀਂ
ਇਹ ਵੀ ਮੰਗਣ ਡਿਆ, ਪਰ
ਅੱਛਾ,
ਕਰਦਾ।
ਇਹ ਕਹਿੰਦਾ ਮੈਂ ਵੀਡੀਓ 'ਚ ਪਾਉਣੀ ਆ। ਕਹਿੰਦਾ ਚਾਚੂ ਮੈਂ ਵੀਡੀਓ 'ਚ ਪਾਉਣੀ ਆ।
ਠੀਕ ਹੈ, ਠੀਕ ਆ। ਅੱਛਾ
ਤੇ ਇਹਨੇ ਘਰੇ ਹੀ ਸਾਂਭੀ ਜੇ ਝੋਟੀ।
ਅੱਛਾ, ਇਹਨਾਂ ਵੀਡੀਓ 'ਚ ਪਾ ਕੇ ਵਿੱਚ ਨਹੀਂ ਦੇਣੀ ਨਹੀਂ ਆ, ਦੇਣੀ ਨਹੀਂ ਆਂਦਾ।
ਕਹਿੰਦਾ ਮੈਂ ਵੇਚਣੀ ਵੀਡੀਓ 'ਚ ਹੀ ਆ, ਦੇਣੀ ਨਹੀਂ ਉਦਾਂ।
ਦੇਣੀ ਨਹੀਂ,
ਕਹਿੰਦਾ ਮੈਂ ਵੀਡੀਓ ਪਾਉਣੀ ਆ।
ਅੱਛਾ ਠੀਕ,
ਵੀਡੀਓ ਪਾਉਣੀ ਆ।
ਤੇ ਆ ਸ਼ੇਰਾ ਕਹਿੰਦਾ ਵੀ ਤੂੰ ਪਾ ਵੀਡੀਓ 'ਚ, ਕੋਈ ਨਹੀਂ।
ਸਤਾਨ ਹੋ ਗਿਆ ਹੈ ਨਾ। ਅੱਛਾ
ਤੇ ਇਹਨੇ ਘਰੇ ਹੀ ਪਾਲੀ ਜੇ ਭਾਜੀ ਇਹ, ਠੀਕ ਆ।
ਠੀਕ ਆ, ਹਾਂਜੀ।
ਤੇ ਚੌਗੀ ਜੇ ਮੂੰਹ, ਚਾਰ ਦੰਦ
ਅੱਛਾ, ਚਾਰ ਦੰਦ।
ਫੁੱਟਦੀ
ਲਓ ਜੀ, ਜੇਰ ਵੀ
ਆਓ ਜੀ।
ਮਾਰੀ ਹੈ।
ਬਿਲਕੁਲ ਪ੍ਰੋਪਰ ਪਾ ਦਿੱਤੀ ਹੈ, ਚੈੱਕ ਕਰ ਸਕਦੇ ਤੁਸੀਂ।
ਤੇ ਉਹ ਮਨਜੋਤ ਸਿੰਘ ਥੱਲੇ ਵੀ ਬਹਿ ਬੂ ਕੇ ਵਿਖਾ ਇਹਨੂੰ।
ਆ ਮੇਰੀ ਨਾਨਕੇ ਮੱਝ ਆਈ, ਉਹਦੇ ਪਿੱਛੇ ਕੱਟੀ।
ਠੀਕ ਆ, ਠੀਕ ਆ ਜੀ।
ਇਹਦੇ ਨਾਨਕਿਓ ਮਹੀਂ ਆਈ, ਉਹਦੇ ਮਗਰ ਕੱਟੀ ਆਈ, ਵੇਖੋ ਇੱਧਰ।
ਅੱਛਾ ਜੀ,
ਮਈ ਮਈ ਸੀਲ ਲੱਗ ਗਿਆ।
ਇਹਦੇ ਨਾਨਕਿਆਂ ਤੋਂ ਕੋਈ ਨਹੀਂ, ਕੁਛ ਨਹੀਂ ਦਿੰਦੀ।
ਲਓ ਜੀ, ਸੀਲ ਬਿਲਕੁਲ ਠੰਡੀ ਸੀਲ, ਫਰਿੱਜ ਜਿਹਨੂੰ ਆਪਾਂ ਕਹਿ ਦਿੰਦੇ ਆ, ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗਿਆ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਵੇਖੋ ਵੇਖੋ ਭਾਜੀ, ਬਹੁਤ ਹੀ ਸੀਲ ਆ।
ਠੀਕ ਆ।
ਆ ਵੇਖੋ, ਆ ਵੇਖਿਓ,
ਜੇਰ ਪ੍ਰੋਪਰ ਪਾਤੀ ਵੈਸੇ ਝੋਟੀ ਨੇ।
ਲਓ ਜੀ, ਚਵਾਈ ਵੀ ਚੈੱਕ ਕਰ ਸਕਦੇ ਤੁਸੀਂ, ਮੋਟਰ ਹੀ ਹਿਸਾਬ ਨਾਲ।
ਵੇਖੋ
ਠੀਕ ਹੈ ਜੀ, ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ ਤੇ ਬਿਲਕੁਲ ਅਜੇ ਕਿੱਲ ਨਿਕਲਦੇ ਆ।
ਬਿਲਕੁਲ।
ਠੀਕ ਹੈ, ਠੀਕ ਹੈ ਜੀ। ਤੇ ਇਹ ਮਨਜੋਤ ਵੀਰ ਤੋਰੂਗਾ?
ਹਾਂ।
ਠੀਕ ਹੈ, ਲਓ ਜੀ, ਹੱਥ ਨਹੀਂ ਲਾਉਣ ਦੇ।
ਜੋ ਤੋਰ ਵੇਖ ਲਓ, ਉਸੇ ਤਰ੍ਹਾਂ ਨੱਥ ਪਈ ਆ। ਇਹਦੇ ਨਾਨਕਿਆਂ ਤੋਂ ਮੱਝ ਆਈ ਸੀ।
ਠੀਕ ਹੈ, ਠੀਕ। ਅੱਛਾ ਜੀ।
ਹਾਂਜੀ, ਤੇ ਉਹਦੇ ਮਗਰ ਕੱਟੀ।
ਠੀਕ ਹੈ, ਠੀਕ ਹੈ। ਠੀਕ ਆ।
ਤੇ ਇਹ ਮਨਜੋਤ ਨੇ ਆਪ ਹੀ ਮੰਨ ਲਓ ਤਿਆਰ ਕੀਤੀ ਹੈ।
ਅੱਛਾ, ਪਾਲੀ ਵੀਰ ਨੇ ਤੇ ਆਂਦਾ ਵੇਚਣੀ ਮੈਂ ਆ।
ਇੱਕ ਹੋਰ ਗਈ ਤਿਆਰ ਹੁਣ।
ਹਾਂ, ਇੱਕ ਇਹਦੀ ਭੈਣ ਹੋਰ ਆ ਮੀਣੀ, ਉਹ ਪਿਓਰ ਮੀਣੀ ਆ। ਇਹ ਢਾਲੀ ਆ, ਉਹ ਪਿਓਰ ਮੀਣੀ ਜੀ।
ਅੱਛਾ, ਠੀਕ ਆ। ਠੀਕ ਆ, ਠੀਕ ਆ ਜੀ।
ਹਾਂ, ਮਨਜੋਤ ਵੀ ਖੋਲ ਪੁੱਤ। ਚੱਲ ਇਹ ਨਾਲ ਉਹ ਮਗਰ ਉਹ ਉਧਰ ਲੈ ਜਾ।
ਲਓ ਜੀ, ਖੋਲ ਕੇ ਆਪਾਂ ਦਿਖਾਉਂਦੇ ਆ ਤੋਰਾ ਤਾਰਾ ਇਹਦਾ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ, ਥੋੜਾ ਜਿਹਾ ਹਨੇਰਾ ਹੋ ਗਿਆ, ਪਹੁੰਚ ਗਿਆ ਸਾਨੂੰ।
ਸਪੈਸ਼ਲ ਵੇਖ ਲਾ, ਮਨਜੋਤ ਨੇ ਆਪਣੇ ਚਾਚੂ ਨੂੰ ਸੱਦਿਆ ਸੀ।
ਲਓ ਜੀ, ਫੇਸ
ਹਾਂ।
ਸਾਨੂੰ ਚਮਿਆਰੀ ਹੋ ਜੇ ਫੋਨ ਕੀਤਾ ਮਨਜੋਤ ਨੇ।
ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਅੱਜ ਸਾਨੂੰ ਬਗੀਚੇ ਵੀਰ ਨੇ ਫੋਨ ਨਹੀਂ ਕੀਤਾ, ਮਨਜੋਤ ਵੀਰ ਨੇ ਫੋਨ ਕੀਤਾ ਵਾ ਕਿ ਮੈਂ ਇੱਕੋ ਝੋਟੀ ਦੀ ਆ ਮੱਝ ਵੇਚਣੀ ਤੇ ਤੁਸੀਂ ਵੀਡੀਓ ਪਾਉਣਾ ਆਉਣਾ ਮੇਰੀ।
ਆਪਣੀ ਮੱਝ ਵੇਚਣੀ।
ਤੇ ਚੈੱਕ ਕਰ ਸਕਦੇ ਤੁਸੀਂ, ਬਾਕੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਵਾ।
ਬਾਕੀ ਠੰਡੀ ਸੀਲ ਬਹੁਤ ਜ਼ਿਆਦੀ ਹੈ, ਬਹਿ ਜਾ ਏਦਾਂ ਹੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਏਦਾਂ ਹੀ।
ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ, ਚੈੱਕ ਕਰ ਸਕਦੇ ਤੁਸੀਂ।
ਪਰਲੇ ਦੀ ਮਾਰ ਪਰਲੇ।
ਅੱਜ ਚਾਰ ਦੰਦ ਭਾਈ ਝੋਟੀ?
ਚਾਰ ਦੰਦ ਭਾਜੀ, ਹਾਂਜੀ ਵੇਖੋ।
ਠੀਕ ਹੈ, ਚਾਰ ਦੰਦ ਝੋਟੀ
ਚਲੋ ਰਹਿਣ ਦੇ, ਬਸ ਕਰ
ਨਹੀਂ, ਚੰਗੀ
ਜਿਹਦੇ ਥਣ ਵੀ ਬਹੁਤ ਹੀ ਜਰਾ
ਜੋਤ, ਬਹੁਤਾ ਨਹੀਂ ਤੋਰੂ।
ਚੰਗੀ ਝੋਟੀ, ਚੰਗੀ ਝੋਟੀ।
ਤੇ ਹੈ ਵੀ ਠੰਡੀ ਧੀਰੀ, ਜਿੱਥੇ ਮਰਜ਼ੀ ਖਿਲਾਰ ਕੇ ਤੁਸੀਂ ਇਹਦੀ ਚਵਾਈ ਕਰ ਸਕਦੇ ਜੇ। ਤੇ ਪਿੱਛੇ ਇਹਦੇ ਆ ਗਿਆ ਜੇ ਫੀਮੇਲ ਕਾ, ਉਹ ਮੇਲ ਕਾਫ ਆ ਗਿਆ, ਸੌਰੀ।
ਹਾਂਜੀ, ਮੇਲ ਕਾ ਭਾਜੀ ਆ।
ਠੀਕ ਆ ਜੀ, ਮੇਲ ਕਾਫ ਕਟੜਾ ਆ ਗਿਆ ਜੇ। ਤੇ ਬਾਈ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਵੀਰ ਜੀ ਵੇਖ ਲਓ, ਆਪਾਂ ਝੂਠ ਨਹੀਂ ਬੋਲਣਾ।
ਹਾਂਜੀ।
ਇਹਦੀ ਮਾਂ ਮੈਂ ਸ਼ਹਿਰ ਪੈਂਠਾ ਕਿੱਲਿਆਂ 'ਚ ਵੇਚੀ ਪਿਛਲੇ ਸਾਲ ਹੀ।
ਅੱਛਾ ਜੀ। ਠੀਕ ਹੈ ਜੀ।
ਤੇ ਉਹ ਨਾ ਰਾਜੂ ਭਾਜੀ ਦੀ ਡੇਅਰੀ ਆ, ਬੇਸ਼ੱਕ ਉਹਨੂੰ ਪੁੱਛ ਸਕਦੇ, ਨੰਬਰ ਹੈਗਾ ਆਪਣੇ ਕੋਲ।
ਅੱਛਾ ਜੀ। ਅੱਛਾ ਜੀ।
15 ਕਿਲੋ ਹੀ ਦੁੱਧ ਦਿੰਦੀ ਰਹੀ ਇਹਦੀ ਮਾਂ।
ਅੱਛਾ, ਇਹਦੀ ਮਾਂ ਦਾ ਰਿਕਾਰਡ।
ਹਾਂਜੀ ਭਾਜੀ।
ਠੀਕ ਹੈ, ਲਓ ਜੀ, ਮਦਰ ਰਿਕਾਰਡ ਵੱਲੋਂ ਬਹੁਤ ਹੀ ਚੰਗੀ ਆ ਗਈ, 15 ਲੀਟਰ।
ਤੇ ਹਾਂਜੀ, ਉਹ ਨਾ ਹਰਪ੍ਰੀਤ ਭਾਜੀ ਨਹੀਂ ਵਧੀਆ ਫਾਰਮ ਵਾਲੇ, ਉਹਨਾਂ ਦੇ ਫਾਰਮ ਤੇ ਵੀ ਉਹਨਾਂ ਬੜੀ ਦੀ ਵਿਖਾਈ ਸੀ ਮੈਂ, ਉਹ ਮੇਰੇ ਘਰੇ ਹੁੰਦੀ ਸੀ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਤੇ ਇਹ ਜਿਹੜੀ ਉਹਦੀ ਕੱਟੀ ਆ, ਇੱਕ ਇਹ ਜੇ ਕੱਟੀ,
ਅੱਛਾ ਜੀ।
ਇੱਕ ਉਹ ਬਾਹਰ ਕੱਟਾ ਵੀ ਆ ਉਹਦਾ।
ਇੱਕ ਬਾਹਰ ਮੀਣੀ ਵੀ ਆਪਾਂ ਇਹਦੀ ਭੈਣ ਵਿਖਾ ਦਿੰਨੇ ਆ, ਉਹ ਵੀ ਵਿਖਾਉਣੀ ਆ ਆਪਾਂ ਜ਼ਰੂਰ।
ਅੱਛਾ ਜੀ। ਕੋਈ ਨਹੀਂ, ਦਿਖਾਵਾਂਗੇ ਜ਼ਰੂਰ,
ਉਹਦਾ ਕੱਟਾ ਵੀ ਹੈਗਾ ਜੀ।
ਹਾਂ, ਉਹਦਾ ਕੱਟਾ ਇੱਕ ਵਾਰੀ ਵਿਖਾ ਦਈਏ ਮਾੜੀ ਜੀ।
ਕੋਈ ਗੱਲ ਨਹੀਂ।
ਵੇਖਿਓ ਮਨਜੋਤ ਤਿਆਰ ਉਹ ਵੀ ਡਿਆ ਕਰਨਾ।
ਨਹੀਂ, ਇਹਦਾ ਰੇਟ ਨਾ ਕਰ ਲਈਏ ਪਹਿਲਾਂ ਇੱਥੇ।
ਇਹ ਕਰਦੇ ਆ 2 ਮਿੰਟ, ਮਨਜੋਤ ਨੇ ਲਾਉਣੇ ਅੜਦਾ ਬੜਾ ਜੇ।
ਅੱਛਾ ਅੱਛਾ, ਚਲੋ ਆ ਜਾਓ।
ਹਾਂ, ਮਨਜੋਤ ਵਿਖਾ ਸਿੰਘ
ਠੀਕ ਹੈ, ਲਓ ਜੀ ਆਪਾਂ,
20 ਮਿੰਟ ਤੇ ਹੋ ਗਏ ਸੌਦਾ ਕਰਨ ਦਿਆਂ ਨੂੰ।
ਚੱਲ ਵੀ ਮਨਜੋਤ ਸਿੰਘ।
ਰਾਜੂ, ਇੱਕ ਮਿੰਟ, ਚਾਚੂ ਨੂੰ, ਚਾਚੂ ਵੱਲ ਵੇਖ ਪਹਿਲਾਂ। ਤੂੰ ਸ਼ੇਰ ਸਿੰਘ ਪੁੱਛੀ ਜਰਾ ਤੂੰ ਫੇਰ ਤੇ।
ਚਲੋ।
ਲਓ ਜੀ, ਆ ਵੀ ਉਹਦੀ ਇਹ ਭੈਣ ਹੈ ਇਹਦੀ।
ਪੈ
ਹਾਂ,
ਹਾਂਜੀ।
ਠੀਕ ਹੈ, ਲਓ ਜੀ, ਉਹ ਵੀ ਇਹਦੀ ਭੈਣ ਜੇ।
ਇਹ ਮੀਣੀ ਜੇ।
ਠੀਕ ਹੈ, ਤੇ ਪਿਓਰ ਇਹ ਮਿਣੀ ਆ ਤੇ ਉਹ ਥੋੜੀ ਜਿਹੀ ਢਾਲੀ ਆ ਗਈ।
ਸਿੰਗ ਹਿਲਦੇ ਇਹਦੇ।
ਸਿੰਘ ਵੇਖੋ ਭਾਜੀ, ਸਿੰਘ ਲਾ ਕੇ ਵਿਖਾ ਜੋਤ।
ਆ ਵੀ ਬੜੀ ਸੀ ਮੋਟਾ ਹੈ।
ਸਿੰਘ ਤੇ ਬਾਈ ਐ ਹਿੱਲਦੇ ਜਿਸ ਤਰ੍ਹਾਂ ਖੀਰੇ ਆ, ਵੇਖੋ ਚੈੱਕ ਕਰ ਸਕਦੇ ਤੁਸੀਂ ਤੇ
ਹੂੰ
ਉਹ ਵੀ ਪਰਲਾ ਵਿਖਾ, ਚਾਚੂ ਨੂੰ ਵਿਖਾ।
ਸੀਲ ਠੰਡੀ।
ਆ ਮੇਰਾ ਕੱਟਾ ਆ ਵੀ ਮੱਝ ਦਾ ਹੀ ਹੁੰਦਾ।
ਅੱਛਾ ਜੀ, ਇਹ ਭੈਣ ਭਰਾ ਹੀ ਆ ਸਾਰੇ?
ਇਹ ਸਾਰੇ ਭਰਾ ਹੀ ਆ। ਇਹ ਜੋਧ ਦਾ ਜੇ ਮਾਲੀ।
ਠੀਕ ਹੈ, ਇਹ ਵੀ ਜੋਧ ਦਾ ਮਾਲੀ ਆ ਗਿਆ ਜੀ ਤੇ ਇਹ ਪਿਓਰ ਜੈਡ ਬਲੈਕ ਪਿਓਰ ਮੋਹਰਾ ਨਸਲ ਚ ਨਾ।
ਹਾਂ ਜੋਧ, ਇੱਧਰ ਚਾਚੂ ਨੂੰ ਦੂਜੇ ਸਿੰਘ ਵੀ ਇਹ ਵੀ ਦੱਸਦੇ ਨਾ ਵੀ ਵੀਡੀਓ ਵਾਲੇ ਨਹੀਂ, ਮੇਰੇ ਚਾਚੂ ਆ, ਦੱਸਦੇ ਨਾ ਵਿੱਚ।
ਹਾਂਜੀ। ਆ ਵੀਡੀਓ ਵਾਲੇ ਨਹੀਂ, ਆ ਮੇਰੇ ਚਾਚੇ ਜੋ।
ਹੂੰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ,
ਆ ਵੇਖੋ ਦੋਵੇਂ ਹੀ।
ਹਾਂ ਠੀਕ ਆ, ਵੇ
ਪਿਆਰ ਆ ਬਹੁਤ ਸਾਡਾ ਇਹਦੇ ਨਾਲ, ਵੀਰ ਨਾਲ। ਤੇ ਇੱਕੋ ਫੋਨ ਕੀਤਾ, ਆਪਾਂ ਉਸੇ ਵੇਲੇ ਆ ਗਏ ਵੀ ਚੱਲ ਇਹਨੂੰ ਨੀ ਨਾਰਾਜ਼ ਕਰਨਾ ਆਪਾਂ।
ਵੇਖੋ। ਹਾਂ, ਚਲੋ ਆਜੋ ਘਰੇ ਹੁਣ ਕਰੀਏ ਮਨਜੋਤ ਨਾਲ ਸੌਦਾ ਤਗੜੇ ਹੋ ਗਏ।
ਤੇ ਬਾਕੀ ਹੁਣ ਸੌਦਾ ਕਰਦੇ ਆ, ਅੜਦਾ ਬੜਾ ਜੇ ਇਹ।
<laughs>
ਅੱਜ ਮੁਫਤ ਦੇ ਦੇਣੀ, ਮੁਫਤ ਹੀ
ਅੱਜ ਮੁਕਤੀ ਜੋਤ।
ਮੁਫਤ ਹੀ ਜਾਣ ਦੇਣੀ ਆ।
ਮੁਫਤ ਦੇ ਦੇਣੀ ਅੱਜ।
ਚਲੋ ਜੀ, ਆ ਗਈ ਮਨਜੋਤ ਦੀ ਝੋਟੀ।
ਉਹ 75 ਦਾ ਨਾ ਮੁੰਡਿਆ ਪੈਸਾ ਪੂਰਾ ਜੀ ਨਾ 85 ਦਾ ਜੀ ਕਹਿੰਦਾ ਨਹੀਂ ਦੱਸ।
ਲਓ ਜੀ, ਮਨਜੋਤ ਦੀ ਝੋਟੀ ਹੈਗੀ ਤੇ ਮਨਜੋਤ ਦੇ ਨਾਂ ਤੇ ਤੁਸੀਂ ਬੋਲੀਆਂ ਵੀ ਸੁਣੀਆਂ ਹੋਣੀਆਂ ਵਾ, ਕੁਝ ਆਪਣੇ ਸੱਭਿਆਚਾਰਕ ਵਾਲੇ ਬੋਲਦੇ ਆ, ਭੈਣਾਂ ਬੋਲਦੀਆਂ ਨਾ, ਬਹੁਤ ਹੀ ਸੋਹਣੀਆਂ ਬੋਲੀਆਂ ਵੀ।
ਹਾਂਜੀ ਹਾਂਜੀ, ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਸੁਣੀਆਂ ਆਪਾਂ। ਤੇ ਮਨਜੋਤ ਵੀਰੇ ਦਾ ਰੇਟ ਕੀ ਆ?
ਤਾਂ ਮਨਜੋਤ ਦੇ ਦੇ ਅੱਜ।
ਇਹਦਾ ਮੁੱਲ ਤੇ ਆਪਾਂ ਕਰਦੇ ਜੋ 85,000।
85,000।
ਹਾਂਜੀ।
85 13 ਨਹੀਂ ਲੈਣ ਦੇਣਾ ਅੱਜ, ਅੱਜ ਇਹ ਆਪਣੀ ਮਰਜ਼ੀ ਨਾਲ
ਜਾਇਜ਼ ਦੱਸ ਮੈਨੂੰ, ਲਾਸਟ ਦੱਸ।
ਕੋਈ ਨਹੀਂ, ਕਰ ਦੋ ਮਾਨਤਾਨ ਜਿੰਨਾ ਕਰਨਾ।
ਖੁੱਲਾ, ਆਪਣੀ ਮਰਜ਼ੀ ਨਾਲ।
ਹਾਂਜੀ, ਤੂੰ ਆਪ ਹੀ ਕਰ ਦੇ ਨਾ, ਫਿਰ ਦੱਸ ਦੇ।
80,000 ਦੀ ਦੇ ਦਾਂਗੇ।
80 ਦੀ ਮੈਂ ਦੱਸਦਾ ਵੀਰ।
ਨਹੀਂ, 80 ਦੀ ਨਹੀਂ, ਅਜੇ ਨਹੀਂ ਸੂਤਰ। ਹਾਂਜੀ, ਤੁਸੀਂ ਦੱਸੋ ਭਾਜੀ।
ਚੱਲ ਏਕਮ ਤੂੰ ਦੱਸ ਦੇ 75।
75 ਦੀ।
75 ਦੀ ਅਜੇ ਨਹੀਂ ਗੱਲ ਬਣੀ।
ਇਹਦੇ ਚਾਚੇ ਨੂੰ ਪੁੱਛ ਲਓ ਯਾਰ।
ਚਲੋ ਤੁਸੀਂ ਕਰ ਦਿਓ ਜਿੰਨਾ ਕਰਨਾ। ਕੋਈ ਨਹੀਂ, ਤੁਹਾਨੂੰ ਹੀ ਨਹੀਂ, ਕੋਈ ਨਹੀਂ ਕਰ,
ਹੈਂ, ਤੇ ਮੈਨੂੰ ਤਾਂ ਤੂੰ ਦੇ ਨਹੀਂ ਦਿਆ ਫਿਰ। ਹੈਂ,
ਇੱਧਰ ਹੋ ਜਾ ਮਾੜਾ ਜਿਹਾ।
ਕੋਈ ਨਹੀਂ, ਤੁਸੀਂ ਲੈ ਜਾਓ।
ਮੈਂ ਲੈ ਜਾ।
ਇਹਦੇ ਛੇ ਹੋ ਕਹਿੰਦਾ ਤੁਸੀਂ ਲੈ ਜਾਓ।
ਚੱਲ ਠੀਕ ਹੈ, ਮੈਂ ਲੈ ਜਾਣਾ।
ਸ਼ੇਰੇ ਵੀਰ ਦੱਸ ਕਿੰਨੇ ਦੀ ਕੱਢਦਾ?
ਮੁੜ ਕੇ ਨਾ ਮੇਰੇ ਨਾਲ ਲੜੀ ਮੁੜ ਕੇ ਫੋਨ ਕਰਕੇ, ਚਾਚੇ ਨੇ ਵੇਖ
ਨਹੀਂ, ਕੋਈ ਨਹੀਂ, ਕੋਈ
ਆਹੋ,
ਮੁਕਤੀ ਦੇਤੀ ਹੈ।
ਨਹੀਂ, ਕੋਈ ਕੋਈ ਨਹੀਂ, ਕੋਈ ਇੱਕੋ ਗੱਲ।
ਹੈਂ, ਇੱਕੋ ਗੱਲ
ਕਰਦੇ ਸ਼ਰੇ ਨਪੇੜ ਦੇ ਤੂੰ ਆਪੇ।
70,000 ਦੀ 200 ਰੁਪਇਆ ਛੋੜ।
ਹਾਂਜੀ,
ਠੀਕ ਆ,
ਠੀਕ ਹੈ, 500
500 ਹੀ ਕਰਦਾ ਇਹ
500 ਹੀ ਹੋਏ
ਕਰ ਗੁੱਡ ਗੱਲ।
ਲੈ ਮੰਨ ਗਿਆ ਸੀ ਪਰ ਅਤਰਾ
ਦੇਤੀ ਆ ਵੀ।
ਹੈਂ।
ਹੋਰ ਦੇਤੀ ਆ।
ਦੇਤੀ ਆ,
ਵੇਖ ਥਾਪੀ ਇਹ ਸਿੱਧੂ ਮੂਸੇ ਵਾਲਾ ਪਾਇਆ ਕਰੋ।
ਨਹੀਂ, ਅੱਜ ਇਹ ਵਾ ਮੇਰੀ ਗੱਲ,
ਦੇਤੀ,
ਹਾਂ
ਐ ਤੂੰ ਵੀ
ਲੈ ਦੇਤੀ ਮਨਜੋਤ ਨੇ। ਐ ਮਨਜੋਤ ਨੇ ਤੇ ਨਾਲ ਹੀ ਉਹਦਾ
ਐ
ਅੱਜ ਮੈਂ ਪਾਈਆਂ ਚਾਰ, ਮੈਂ ਵੀ ਵਿਹਲਾ ਹੋ ਗਿਆ।
ਭਰਾ ਖਲੋਤਾ।
ਇਹ ਵੇਲਾ ਹੋ ਗਿਆ ਵੀਰ ਵੀ
ਇਹਦੇ ਕੋਲ ਬਗੀਚੇ ਵੀਰ ਕੋਈ ਇੱਕੋ ਹੀ, ਇਹ ਵੀ ਵਿਹਲਾ।
ਠੀਕ ਆ, ਠੀਕ ਆ।
ਇੱਕੋ ਹੀ ਬਸ। ਇਹ ਘਰ ਦੀ ਝੋਟੀ
ਅੱਛਾ ਅੱਛਾ,
ਸਵੇਰੇ ਹੁਣ ਨਵਾਂ ਮਾਲ ਲੱਭਾਂਗੇ ਤੇ ਨਵਾਂ ਪਾਵਾਂਗੇ ਆਪਾਂ।
ਸੂਈ ਤੇ। ਹਾਂਜੀ, ਤੇ ਚਲੋ ਸੋਹਣਾ।
ਠੀਕ ਆ, ਠੀਕ ਆ। ਲਓ ਜੀ, ਮਨਜੋਤ ਨੇ ਘਰ ਦੀ ਝੋਟੀ ਵੇਚਤੀ ਆ ਤੇ ਆਂਦਾ ਵੀ ਹੁਣ ਨਵਿਆਂ ਸਵੇਰੇ ਮਾਲ ਲਿਆਵਾਂਗੇ, ਫਿਰ ਪਾਵਾਂਗੇ।
ਫੋਨ ਅਜੇ ਤੱਕ ਆਈ ਜਾਂਦੇ ਜੀ।
ਠੀਕ ਆ,
ਕਰ ਲੱਗ।
ਹੈਲੋ।
ਤੇ ਵੀਡੀਓ ਵੀਰ ਦੇ ਆਪਾਂ ਪਾਈ ਤੇ ਉਹਦੇ ਤੇ ਬਾਕੀ
ਆਹ ਪੈਸੇ ਹੁਣ ਮੈਂ ਹੀ ਰੱਖਣੇ ਆ, ਡੈਡੀ
ਇਹ ਪੈਸੇ ਮਨਜੋਤ ਦੇ ਹੀ ਜੇ, ਕਹਿੰਦਾ ਡੈਡੀ ਨੇ ਨਹੀਂ ਰੱਖਣੇ, ਦੱਸ ਦੇ ਨਾ ਚਾਚੂ ਨਾ।
ਸੀਲੀਆਂ ਸੁਲੀਆਂ ਜਿਹੜੀ। ਅੱਛਾ, ਠੀਕ ਆ।
ਹਾਂਜੀ, ਆਹ ਪੈਸੇ ਹੁਣ ਮੈਂ ਹੀ ਰੱਖਣੇ।
ਠੀਕ
ਲਓ ਜੀ, ਮਨਜੋਤ ਦੀ ਝੋਟੀ ਆ ਤੇ 70,000 ਚ 500 ਰੁਪਇਆ ਛੋਟ ਕੀਤਾ ਤੇ ਪੂਰੇ ਪੈਸੇ ਪਾ ਦਿਓ। ਬਾਕੀ ਝੋਟੀ ਸਾਂਭਣ ਵਾਲੀ ਆ, ਕੋਈ ਵੀਰ ਭਰਾ ਸਾਂਭ ਕਰੂਗਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਪੂਰੇ ਪੈਸੇ ਪਾ ਦਿਓ ਨਾ, ਹੁਣ ਕੋ ਘੱਟ ਵੱਧ ਨਾ ਕਰੇ।
ਪੂਰੇ ਪੈਸੇ। ਹਾਂ, ਬੜਾ ਘਟਾਤਾ ਰੇਟ।
ਆ।
ਆਹ ਨਹੀਂ ਸਹੀ ਆ ਇਹਨੇ ਝੋਟੀ ਭਾਜੀ।
ਹਾਂ, ਬੜਾ ਜ਼ਿਆਦਾ ਘਟਾਤਾ ਉਹਨੇ।
ਵੇਖੋ ਇੱਕ ਮਿੰਟ, ਸਾਫ ਵੇਖੋ ਕਿੰਨੀ ਹੈ।
ਤੇ ਬਾਕੀ ਆਹ ਜੇਲ ਜੂਰ ਵੀ ਪ੍ਰੋਪਰ ਪਾਤੀ ਜੇ, ਬਿਲਕੁਲ ਵੀਡੀਓ ਦੇ ਵਿੱਚ ਆਪਾਂ ਦਿਖਾਈ
ਚੱਲਦੀ ਵੀ ਜੀ।
ਇਧਰ ਮਗਰੋਂ ਦੀ ਵੇਖੋ ਭਾਜੀ, ਇੱਧਰ ਵੇਖੋ,
ਆ। ਬਾਕੀ ਲੇਵੇ ਲੂਵੇ ਦੀ ਵੀ ਸਫਾਈਆਂ ਬਹੁਤ ਆ,
ਜੇ ਦੀ ਮਰਜ਼ੀ ਬਹਿ ਜਾਓ।
ਵੇਖੋ ਆ ਚੀਜ਼ਾਂ ਇੱਕ ਸਿਰਫ ਮਨਜੋਤ ਦੀ ਹੱਟੀ ਤੋਂ ਹੀ ਮਿਲਦੀਆਂ ਏ,
ਜੈ ਦੀ ਮਰਜ਼ੀ ਏ।
ਠੀਕ
ਹਾਂਜੀ ਹਾਂਜੀ ਹਾਂਜੀ, ਸੀਲੀਆਂ ਸੀਲੀਆਂ।
ਹਨਾ? ਨਹੀਂ, ਸਾਰੇ ਭਰਾਵਾਂ ਕੋਲ ਮਿਲਦੀਆਂ ਏ,
ਸਾਰਿਆਂ
ਨਹੀਂ ਚਲੋ ਨਹੀਂ, ਬਾਕੀ ਹਾਂ ਕੋਈ ਗੱਲ ਨਹੀਂ, ਸਾਰੇ ਸਾਰੇ ਬਿਲਕੁਲ
ਜਿੰਨੇ ਵੀ ਸਾਡੇ ਭਰਾ ਏ ਵੀਡੀਓ ਪਾਉਂਦੇ ਮੈਨੂੰ ਨਹੀਂ ਕਿੱਦਾਂ।
ਨਹੀਂ, ਇਹ ਸਾਡਾ ਗਾਹਕ ਸਭ ਤੋਂ ਪਿਆਰਾ ਹੈ।
ਸਹੀ ਆ। ਹਾਂ,
ਹਾਂ, ਇਹ ਸਭ ਤੋਂ ਮੰਨ ਲਓ ਫੇਵਰੇਟ ਆ, ਹਨਾ?
ਨਿੱਕਾ ਜਿਹਾ। ਹਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਸਾਰੇ ਭਰਾ ਏ, ਬੱਚੇ ਸਾਰਿਆਂ ਦੇ ਫੇਵਰੇਟ ਹੀ ਆ।
ਲਓ ਜੀ, ਮਨਜੋਤ ਨੇ ਸਾਂਭੀ ਤੇ ਬਿਲਕੁਲ ਠੰਡੀ ਧੀਰੀ ਝੋਟੀ ਆ ਤੇ ਜੈ ਦੀ ਮਰਜ਼ੀ ਚਵਾਈ ਕਰ ਸਕਦੇ ਤੁਸੀਂ ਬਹਿ ਕੇ।
ਹਾਂ, ਬਸ।